ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ ਮੰਡ ਨਿਊਜ਼ ਪੰਜਾਬ ਚੈਨਲ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅਸੀਂ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਨਾਲ ਜੁੜੇ ਗੰਭੀਰ ਮੁੱਦਿਆਂ ਨੂੰ ਲੈ ਕੇ ਆਪ ਜੀ ਦੇ ਸਾਹਮਣੇ ਕੁਝ ਵਿਚਾਰ ਪੇਸ਼ ਕਰਦੇ ਆ ਰਹੇ ਹਾਂ ਤੇ ਆਪ ਜੀ ਵੱਲੋਂ ਮਨਾਂ ਮੋਹੀ ਪਿਆਰ ਵੀ ਮਿਲਦਾ। ਜਦੋਂ ਸਤਿਕਾਰਯੋਗ ਸਾਥੀਓ ਤੁਹਾਡੇ ਸਪੈਸ਼ਲ ਫੋਨ ਆਉਂਦੇ ਆ, ਭਾਵੇਂ ਮੇਰੇ ਸਾਥੀ ਕਮੈਂਟ ਤਾਂ ਸਾਡੀ ਵੀਡੀਓ ਤੇ ਬਹੁਤ ਘੱਟ ਕਰਦੇ ਆ, ਪਰ ਸਪੈਸ਼ਲ ਫੋਨ ਲਾ ਕੇ ਜਦੋਂ ਹੌਸਲਾ ਦਿੰਦੇ ਆ ਤੇ ਉਦੋਂ ਮਾਣ ਦੇ ਨਾਲ ਸਿਰ ਵੀ ਉੱਚਾ ਹੋ ਜਾਂਦਾ। ਅਸੀਂ ਚਾਹੇ ਸਮਾਜਿਕ ਬੁਰਾਈਆਂ ਹੋਣ, ਸਮਾਜ ਦੇ ਨਾਲ ਮੁੱਦੇ ਜੁੜੇ ਹੋਣ ਜਾਂ ਲੋਕਾਂ ਦੀ ਸਿਹਤ ਨੂੰ ਸੁਰੱਖਿਆ ਨੂੰ ਲੈ ਕੇ ਕੁਝ ਅਹਿਮ ਵਿਚਾਰਾਂ ਜਿਹੜੀਆਂ ਤੁਹਾਡੇ ਸਾਹਮਣੇ ਪਿਛਲੇ ਕਈ ਦਿਨਾਂ ਤੋਂ ਪੇਸ਼ ਕਰਦੇ ਆ ਰਹੇ ਹਾਂ ਤੇ ਤੁਹਾਡੇ ਸਹਿਯੋਗ ਦੇ ਨਾਲ ਉਹ ਕਰਦੇ ਵੀ ਰਵਾਂਗੇ। ਇਹ ਠੀਕ ਆ, ਮੈਂ ਭਾਵੇਂ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਬੁੱਧੀਜੀਵੀ ਤਾਂ ਨਹੀਂ, ਪਰ ਫਿਰ ਵੀ ਤੁਹਾਡੇ ਸਹਿਯੋਗ ਦੇ ਨਾਲ ਪਿਛਲੇ 15-16 ਸਾਲ ਤੋਂ ਪੱਤਰਕਾਰੀ ਦੇ ਖੇਤਰ ਨਾਲ ਜੁੜਿਆ ਹੋਣ ਕਾਰਨ ਕੁਝ ਅਹਿਮ ਵਿਚਾਰਾਂ ਜਨਤਾ ਦੀ ਕਚਹਿਰੀ ਵਿੱਚ ਪੇਸ਼ ਕਰਨ ਦਾ ਜਿਹੜਾ ਮੌਕਾ ਮਿਲ ਰਿਹਾ ਤੇ ਤੁਹਾਡਾ ਪਿਆਰ ਤੇ ਸਤਿਕਾਰ ਦੇਖ ਕੇ ਅਜਿਹੇ ਮੁੱਦੇ ਉਠਾਉਣ ਦਾ ਹੋਰ ਵੀ ਜਿਹੜਾ ਹੌਸਲਾ ਵਧਦਾ ਵਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਦਰਸ਼ਕੋ, ਜਿਹੜਾ ਅੱਜ ਅਸੀਂ ਜਨਤਾ ਦੀ ਕਚਹਿਰੀ ਵਿੱਚ ਇੱਕ ਅਹਿਮ ਮੁੱਦਾ ਪੇਸ਼ ਕਰਨ ਜਾ ਰਹੇ ਹਾਂ, ਉਹ ਮੁੱਦਾ ਜਿਹੜਾ ਪਿਛਲੇ ਦਿਨੀਂ ਇੱਕ ਵਿਦੇਸ਼ ਵਿੱਚ ਬੈਠਾ ਜਗਮਨ ਸ਼ਰਮਾ ਦੇ ਵੱਲੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਅਸ਼ਲੀਲ ਵੀਡੀਓ ਵਾਇਰਲ ਕੀਤੀ ਜਾ ਰਹੀ ਆ, ਜਿਸ ਦੀ ਜਿੱਥੇ ਜ਼ਿਆਦਾਤਰ ਪੰਜਾਬੀਆਂ ਨੇ ਨਿਖੇਧੀ ਕੀਤੀ ਆ, ਉੱਥੇ ਅਸੀਂ ਵੀ ਆਪਣੇ ਵੱਲੋਂ ਇਸ ਦੀ ਗੰਭੀਰ ਨਿੰਦਿਆ ਕਰਦੇ ਹਾਂ।
ਕਿਉਂਕਿ ਜਿਹੜਾ ਵਿਅਕਤੀ ਇੱਕ ਸੰਵਿਧਾਨਕ ਅਹੁਦੇ ਤੇ, ਉੱਚੇ ਅਹੁਦੇ ਤੇ ਬੈਠਾ ਹੋਵੇ, ਉਹਦੀ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਉਹਦੀ ਬਦਨਾਮੀ ਕਰਨੀ, ਇਹ ਜ਼ਿਆਦਾ ਵਧੀਆ ਗੱਲ ਨਹੀਂ। ਠੀਕ ਆ, ਮਤਭੇਦ ਹੋ ਸਕਦੇ ਆ, ਕੁਝ ਹੋਰ ਵੀ ਗੱਲਾਂ ਹੋ ਸਕਦੀਆਂ, ਪਰ ਕਿਸੇ ਦੀ ਨਿੱਜੀ ਜ਼ਿੰਦਗੀ ਨੂੰ ਦਾਅ ਤੇ ਲਾਉਣਾ, ਉਸ ਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ। ਕਿਉਂਕਿ ਠੀਕ ਹੈ, ਪਾਰਟੀਆਂ ਤਾਂ ਆਉਂਦੀਆਂ ਜਾਂਦੀਆਂ ਰਹੀਆਂ, ਪਰ ਫਿਰ ਵੀ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਅਸੀਂ ਇਹ ਚੀਜ਼ ਨੂੰ ਵਧੀਆ ਨਹੀਂ ਮੰਨਦੇ। ਕਿਉਂਕਿ ਇਹ ਕਿਹਾ ਜਾ ਰਿਹਾ ਵੀ ਇਹ ਵੀਡੀਓ AI ਦੇ ਨਾਲ ਬਣਾਈ ਆ। ਉਹ ਕਹਿ ਰਿਹਾ ਵੀ ਮੇਰੇ ਕੋਲੇ ਜਿਹੜੀ ਇਹ ਵੀਡੀਓ ਅਸਲੀ ਆ, ਭਾਵੇਂ AI ਦੇ ਨਾਲ ਬਣਾਈ ਆ, ਭਾਵੇਂ ਅਸਲੀ ਵੀਡੀਓ ਆ, ਕਿਸੇ ਨੂੰ ਕਿਸੇ ਦੀ ਨਿੱਜੀ ਜ਼ਿੰਦਗੀ ਵਿੱਚ ਦਖਲ ਦੇਣ ਦਾ ਕੀ ਅਧਿਕਾਰ ਆ? ਇਸ ਮੁੱਦੇ ਨੂੰ ਲੈ ਕੇ ਅਸੀਂ ਜਿਹੜੀ ਆ ਗੱਲਬਾਤ ਕਰਾਂਗੇ, ਕਿਉਂਕਿ ਪੰਜਾਬ ਦੇ ਨਾਲ ਜੁੜੇ ਮੁੱਦੇ, ਜੇ ਭਗਵੰਤ ਮਾਨ ਸਰਕਾਰ ਨੂੰ ਘੇਰਨਾ ਵਾ, ਜੇ ਭਗਵੰਤ ਮਾਨ ਨੂੰ ਸਰਕਾਰ ਨੂੰ ਸਵਾਲ ਕਰਨੇ ਆ, ਜੇ ਭਗਵੰਤ ਮਾਨ ਨੂੰ ਸਰਕਾਰ ਨੂੰ ਕਟਹਿਰੇ ਵਿੱਚ ਖੜ੍ਹਾ ਕਰਨਾ, ਤੇ ਪੰਜਾਬ ਦੇ ਅਨੇਕਾਂ ਗੰਭੀਰ ਮੁੱਦੇ ਆ ਜਿਹੜੇ, ਉਹਨਾਂ ਨੂੰ ਉਹ ਸਵਾਲ ਕਰੋ, ਉਹਨਾਂ ਤੋਂ ਮੰਗ ਮੰਨੋ, ਉਹਨਾਂ ਨੂੰ ਉਸ ਗੱਲ ਕਰੋ, ਉਸ ਮੁੱਦੇ ਤੇ ਸਰਕਾਰ ਨੂੰ ਘੇਰੋ, ਨਾ ਕਿ ਕਿਸੇ ਦੀ ਅਸ਼ਲੀਲ ਵੀਡੀਓ ਪਾ ਕੇ ਕਿਸੇ ਦੀ ਬਦਨਾਮੀ ਕਰੋ। ਕਿਉਂਕਿ ਪੰਜਾਬ 'ਚ ਅੱਜ ਅਨੇਕਾਂ ਮੁੱਦੇ ਆ ਜਿਹਦੇ ਤੇ ਗੰਭੀਰ ਚਰਚਾ ਕਰਨ ਦੀ ਲੋੜ ਆ। ਤੇ ਅੱਜ ਉਹਨਾਂ ਮੁੱਦਿਆਂ ਤੇ, ਕਿਉਂਕਿ ਚਾਹੇ ਵੀਡੀਓ ਅਸਲੀ ਆ, ਚਾਹੇ ਵੀਡੀਓ ਨਕਲੀ ਆ, ਉਸ ਤੋਂ ਪੰਜਾਬੀਆਂ ਨੇ ਕੀ ਲੈਣਾ ਵਾ? ਕਿਉਂਕਿ ਜਿਹੜੇ ਚੀਜ਼ ਤੋਂ ਪੰਜਾਬੀਆਂ ਨੇ ਲੈਣਾ ਵਾ, ਪੰਜਾਬ ਦੇ ਨਾਲ ਅਹਿਮ ਗੰਭੀਰ ਮੁੱਦੇ ਜੁੜੇ ਹੋਏ ਆ ਜਿਨ੍ਹਾਂ ਦੀ ਪੰਜਾਬੀ ਨੂੰ ਅੱਜ ਲੋੜ ਆ, ਉਹਨਾਂ ਮੁੱਦਿਆਂ ਤੇ ਚਰਚਾ ਕਰਨ ਦੀ ਲੋੜ ਆ, ਉਹਨਾਂ ਮੁੱਦਿਆਂ ਤੇ ਸਰਕਾਰ ਨੂੰ ਸਵਾਲ ਕਰਨ ਦੀ ਲੋੜ ਆ, ਨਾ ਕਿ ਕਿਸੇ ਦੀ ਨਿੱਜੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਕਰਕੇ। ਇਹ ਕੁਝ ਮੁੱਦੇ ਨੂੰ ਲੈ ਕੇ ਅਸੀਂ ਅੱਜ ਫੇਰ ਮੇਰੇ ਨਾਲ ਜਿਹੜੇ ਪਿਛਲੇ ਕਈ ਦਿਨਾਂ ਤੋਂ ਮੇਰੇ ਨਾਲ ਵਿਚਾਰ ਚਰਚਾ ਕਰਨ ਵਾਸਤੇ ਜੁੜੇ ਆ, ਭਾਈ ਮਨਜੀਤ ਸਿੰਘ ਜੀ ਮੰਡ, ਕਿਉਂਕਿ ਅਸੀਂ ਇੱਕ ਹੋਰ ਚੈਨਲ ਵੀ ਨਾਲ ਚਲਾ ਰਹੇ ਹਾਂ, ਮੰਡ ਨਿਊਜ਼ ਪੰਜਾਬ। ਉਹਨੂੰ ਵੀ ਜਿਸ ਤਰ੍ਹਾਂ ਤੁਹਾਡਾ ਸਹਿਯੋਗ ਮਿਲਦਾ, ਇਸ ਤਰ੍ਹਾਂ ਮੈਂ ਬੇਨਤੀ ਕਰੂੰਗਾ ਵੀ ਉਹ ਚੈਨਲ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਕਰੋ। ਇਹ ਜਿੱਥੇ ਮੇਰੇ ਨਾਲ ਵਿਚਾਰ ਚਰਚਾ ਕਰਦੇ ਆ, ਉੱਥੇ ਇੱਕ ਸਮਾਜ ਸੇਵੀ ਤੌਰ ਤੇ ਲੋਕਾਂ ਨਾਲ ਵਿਚਰਦੇ ਆ ਤੇ ਇੱਕ ਕਥਾਵਾਚਕ ਕੀਰਤਨੀਏ ਵੀ ਆ, ਜੇ ਗੁਰੂ ਘਰ ਵਿੱਚ ਜਾ ਕੇ ਜਾਂ ਲੋਕਾਂ ਦੇ ਖੁਸ਼ੀ ਗਮੀ ਦੇ ਵਿੱਚ ਜਾ ਕੇ ਕੀਰਤਨ ਦੀ ਸੇਵਾ ਵੀ ਪਿਛਲੇ ਕਾਫੀ ਸਮੇਂ ਤੋਂ ਨਿਭਾਉਂਦੇ ਆ ਰਹੇ ਆ, ਜਿਨ੍ਹਾਂ ਦਾ ਬੀੜ ਇਲਾਕੇ ਵਿੱਚ ਨਾਂ ਚੱਲਦਾ। ਤੇ ਅੱਜ ਉਹਨਾਂ ਦੇ ਨਾਲ ਫੇਰ ਉਸ ਵੀਡੀਓ ਨੂੰ ਲੈ ਕੇ ਤੇ ਉਹਨਾਂ ਮੁੱਦਿਆਂ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਭਾਈ ਮਨਜੀਤ ਸਿੰਘ ਜੀ ਮੰਡ, ਅਸੀਂ ਆਪਣੇ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਤੇ ਮੰਡ ਨਿਊਜ਼ ਪੰਜਾਬ ਦੇ ਵਿੱਚ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਦੋਨੇ ਹੀ ਚੈਨਲ ਦੇਖਣ ਵਾਲੇ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਦੋਸਤੋ ਤੇ ਦਰਸ਼ਕ ਵੀਰੋ, ਪ੍ਰਮਾਤਮਾ ਅੱਗੇ ਤੁਹਾਡੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ।
ਮੰਡ ਸਾਹਿਬ ਜੀ, ਜਿਵੇਂ ਮੈਂ ਤੁਹਾਨੂੰ ਡਿਟੇਲ ਵਿੱਚ ਗੱਲ ਦੱਸਤੀ ਤੇ ਮੈਂ ਇੱਕ ਦਰਸ਼ਕਾਂ ਨੂੰ ਨਾਲ ਇੱਕ ਗੱਲ ਕਲੀਅਰ ਕਰ ਦਿੱਤੀ ਆ, ਇਹਦੇ ਸੰਬੰਧ ਵਿੱਚ ਤੁਹਾਡੇ ਕੀ ਵਿਚਾਰ ਆ ਜੀ? ਤੁਸੀਂ ਲੋਕਾਂ 'ਚ ਵਿਚਰਦੇ ਹੋ, ਹਰ ਥਾਂ ਤੇ ਤੁਸੀਂ ਜਾਂਦੇ ਹੋ, ਤੁਸੀਂ ਕਥਾ ਕੀਰਤਨ ਕਰਦੇ ਆ, ਸੰਗਤਾਂ ਦੇ ਨਾਲ ਗੁਰਬਾਣੀ ਨਾਲ ਜੋੜਦੇ ਹੋ, ਇਹਦੇ ਤੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ, ਜਿਹੜੀ ਪਿਛਲੇ ਦਿਨੀਂ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਕੀਤੀ ਗਈ ਆ, ਕਿਸੇ ਦੀ ਵੀਡੀਓ ਪਾ ਦੇਣੀ? ਇਹ ਕੋਈ ਪਹਿਲੀ ਵੀਡੀਓ ਨਹੀਂ, ਹੋਰ ਵੀ ਕਈਆਂ ਸ਼ਖਸੀਅਤ ਨੇ ਵੀਡੀਓ ਜਾਰੀ ਹੋ ਜਾਂਦੀਆਂ ਵਾ, ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ ਜੀ, ਗੱਲ ਇਸ ਤਰ੍ਹਾਂ, ਜੇ ਆਪਾਂ ਪੰਜਾਬ ਦੇ ਲੋਕਾਂ ਦੇ ਵੱਲ ਦੇਖੀਏ ਜਾਂ ਪਿਛਲੇ ਸਮੇਂ ਦੇ ਵੱਲ ਨੂੰ ਜਾਈਏ ਨਾ, ਜਿਹੜੇ ਪੰਜਾਬ ਦੇ ਮਸਲੇ ਸੀ ਉਹ ਬੜੇ ਉੱਚੇ ਸੁੱਚੇ ਮੁੱਦਿਆਂ ਨੂੰ ਲੈ ਕੇ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਸੀ, ਜਿਵੇਂ ਪਾਣੀਆਂ ਦੇ ਮੁੱਦੇ ਹੋ ਗਏ, ਖੁਦ ਮੁਖਤਿਆਰੀ ਦੇ ਜਿਹੜਾ ਮੁੱਦਾ ਹੋ ਗਿਆ, ਇਸ ਤਰ੍ਹਾਂ ਹੋਰ ਵੀ ਜਿਹੜੇ ਮੁੱਦੇ ਹੁੰਦੇ ਸੀ, ਜਿੱਦਾਂ ਸਟੇਟ ਦੇ ਨਾਲ ਸੈਂਟਰ ਦੇ ਕੋਈ ਜਿਹੜੇ ਮਤਭੇਦ ਹੁੰਦੇ ਸੀ, ਧੱਕੇ ਹੁੰਦੇ ਸੀ ਸਟੇਟਾਂ ਦੇ ਨਾਲ, ਬਹੁਤ ਉੱਚੇ ਉੱਚੇ ਵੱਡੇ ਵੱਡੇ ਮੁੱਦੇ ਲੈ ਕੇ ਪੋਲੀਟੀਸ਼ਨ ਜਿਹੜੇ ਉਹ ਆਪਣੀ ਸਿਆਸਤ ਕਰਦੇ ਸੀ। ਸਮਾਂ ਇੰਨਾ ਮਾੜਾ ਆ ਗਿਆ ਨਾ ਤੇ ਲੋਕ ਇੰਨਾ ਥੱਲੇ ਗਿਰ ਚੁੱਕੇ ਨੇ ਵੀ ਉਹ ਜਿਹੜੇ ਮੁੱਦੇ ਜਿਨ੍ਹਾਂ ਦੇ ਨਾਲ ਲੋਕਾਂ ਦੇ ਸਰੋਕਾਰ ਜੁੜੇ ਹੋਏ ਨੇ ਜਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਉਹ ਮੁੱਦਿਆਂ ਦਾ ਤਾਂ ਅੱਜ ਕੱਲ੍ਹ ਕੋਈ ਜ਼ਿਕਰ ਹੀ ਨਹੀਂ ਕਰਦਾ। ਸੁਣਿਆ ਕਿਤੇ ਤੁਸੀਂ ਚੰਡੀਗੜ੍ਹ ਵਾਸਤੇ ਕਿਸੇ ਨੇ ਗੱਲ ਕੀਤੀ ਹੋਵੇ ਵੀ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ, ਚੰਡੀਗੜ੍ਹ ਸਾਨੂੰ ਲੈਣਾ ਚਾਹੀਦਾ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਇੱਕ ਮਿਸਾਲ ਆ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਇੱਕ ਇਹੋ ਜਿਹਾ ਸੂਬਾ ਜਿਹੜਾ ਕਦੇ ਦੇਸ਼ ਨੂੰ ਲੀਡ ਕਰਦਾ ਸੀ, ਉਹਦੀ ਆਪਣੀ ਕੋਈ ਰਾਜਧਾਨੀ ਹੋਈ ਨਹੀਂ ਹੈ। ਪਰ ਕਿੱਥੇ ਗਿਆ ਇਹ ਮੁੱਦਾ ਅੱਜ? ਕਿੱਥੇ ਚਲੇ ਗਏ ਸਾਡੇ ਭਾਖੜਾ ਮੈਨੇਜਮੈਂਟ ਬੋਰਡ ਦੇ ਮੁੱਦੇ, ਜਿੱਥੋਂ ਸਾਡੀ ਹਿੱਸੇਦਾਰੀ ਖਤਮ ਕਰਕੇ ਉੱਥੇ ਆਪਣਾ ਜਿਹੜਾ ਸਾਰਾ ਕਾਮ ਝਾਮ ਸੈਟਲ ਕੀਤਾ ਜਾ ਰਿਹਾ? ਤੇ ਹੋਰ ਕਿੰਨੇ ਹੀ ਮੁੱਦੇ ਨੇ ਜਿਨ੍ਹਾਂ ਦੀ ਖਾਤਰ ਕਦੇ ਕਿਸੇ ਲੀਡਰਾਂ ਨੇ ਮਰਨ ਵਰਤ ਰੱਖੇ, ਕਦੇ ਲੀਡਰਾਂ ਨੇ ਜੇਲ੍ਹਾਂ ਕੱਟੀਆਂ, ਕਦੇ ਲੀਡਰਾਂ ਨੇ ਆਪਣਾ ਆਪ ਨਿਛਾਵਰ ਕਰਤਾ। ਉਹ ਮੁੱਦਿਆਂ ਤੋਂ ਹਟ ਕੇ ਅੱਜ ਗੱਲ ਆ ਗਈ ਨਿੱਜੀ ਜ਼ਿੰਦਗੀ ਤੇ ਅਸ਼ਲੀਲਤਾ। ਦੇਖੋ, ਠੀਕ ਆ ਬਈ ਜੋ ਵੀ ਕਿਸੇ ਉਹ ਜਗਮਨ ਸ਼ਰਮਾ ਨੇ ਵੀਡੀਓ ਜਾਰੀ ਕੀਤੀਆਂ, ਕਿਉਂਕਿ ਬੰਦਾ ਨਾ, ਮੰਨ ਲਾ ਜ਼ਿੰਦਗੀ ਕਿਸੇ ਦੀ 60 ਸਾਲ ਦੀ ਉਮਰ ਆ, 50 ਸਾਲ ਦੀ ਉਮਰ ਆ, ਉਹ 5-7 ਸਾਲ ਤੋਂ ਰਾਜਨੀਤੀ 'ਚ ਆ ਗਿਆ, ਜਿਹੜਾ ਉਹਦਾ ਪਿਛਲਾ 35 ਸਾਲ ਦਾ ਉਹਦਾ ਜੀਵਨ ਰਿਹਾ ਹੋਊ, ਉਹ ਕੀ ਪਤਾ ਉਹ ਜੀਵਨ ਉਹਨੇ ਕਿਸ ਤਰੀਕੇ ਦੇ ਨਾਲ ਆਪਣਾ ਬਤੀਤ ਕੀਤਾ। ਉਹਨੂੰ ਉਸ ਟਾਈਮ ਇਸ ਗੱਲ ਦਾ ਅਹਿਸਾਸ ਵੀ ਸੀ ਵੀ ਮੈਂ ਇੱਕ ਸਮਾਜਿਕ ਇਹੋ ਜਿਹੇ ਆਪਣਾ ਅਹੁਦੇ 'ਤੇ ਚਲੇ ਜਾਣਾ, ਇੱਕ ਉਹੋ ਜਿਹੇ ਪਦਵੀ 'ਤੇ ਮੈਂ ਪਹੁੰਚ ਜਾਣਾ ਜਿਹਦੇ ਕਾਰਨ ਲੋਕਾਂ ਦੇ ਨਾਲ ਮੇਰਾ ਲਗਾਓ ਵੀ ਹੋਊਗਾ ਅਤੇ ਲੋਕਾਂ ਦੇ ਵਿੱਚ ਮੇਰਾ ਵਿਰੋਧ ਵੀ ਹੋਊਗਾ। ਉਦੋਂ ਬੰਦੇ ਨੂੰ ਨਹੀਂ ਪਤਾ ਹੁੰਦਾ। ਸੋ ਭਗਵੰਤ ਮਾਨ ਜਿਹੜੇ ਕਿ ਇੱਕ ਕਮੇਡੀਅਨ ਰਹੇ ਨੇ, ਸਟੇਜ ਸ਼ੋਅ ਕਰਦੇ ਰਹੇ ਨੇ, ਜਿਨ੍ਹਾਂ ਦੀਆਂ ਕੈਸਟਾਂ ਵੀ ਚੱਲੀਆਂ ਨੇ, ਇੱਕ ਸੈਲੀਬ੍ਰਿਟੀ ਇਨਸਾਨ ਸੀ। ਅਤੇ ਇਹ ਤੁਸੀਂ ਵੀ ਜਾਣਦੇ ਹੋ ਵੀ ਜਿਹੜਾ ਬੰਦਾ ਜਿਹੜਾ ਵੀ ਮਸ਼ਹੂਰ ਹੋ ਜਾਂਦਾ ਨਾ, ਖਾਸ ਕਰਕੇ ਜਦੋਂ ਆਪਣੀ ਆਹ ਜਿਹੜੀ ਫਿਲਮੀ ਕੈਰੀਅਰ ਲਾ ਲਓ ਜਾਂ ਟੀਵੀ ਕੈਰੀਅਰ ਲਾ ਲਓ, ਸੀਰੀਅਲਾਂ ਦੇ ਵਿੱਚ ਆਉਣਾ ਜਾਂ ਕਮੇਡੀ ਸ਼ੋਆਂ ਦੇ ਵਿੱਚ ਆਉਣਾ, ਬੰਦੇ ਦੀ ਜਦੋਂ ਜਿਹੜੀ ਦੁਨੀਆ 'ਚ ਪਹਿਚਾਣ ਬਣਦੀ ਆ, ਬੰਦਾ ਫੇਮਸ ਹੋ ਜਾਂਦਾ ਨਾ, ਫਿਰ ਬੰਦੇ ਦੇ ਆਲੇ ਦੁਆਲੇ ਬਹੁਤ ਕੁਛ ਇਹੋ ਜਿਹਾ ਇਕੱਠਾ ਹੋ ਜਾਂਦਾ ਜਿਹੜਾ ਬੰਦੇ ਆ, ਮਤਲਬ ਆਮ ਜਨਤਾ ਜਿਹਦੇ ਮਗਰ ਭੱਜੀ ਫਿਰਦੀ ਆ, ਅਤੇ ਉਹ ਚੀਜ਼ਾਂ ਉਸ ਇਨਸਾਨ ਦੇ ਮਗਰ ਭੱਜਦੀਆਂ ਨੇ। ਅਤੇ ਉਦੋਂ ਫਿਰ ਜਦੋਂ ਬੰਦਾ ਪੂਰੀ ਸ਼ੋਹਰਤ ਦੇ ਵਿੱਚ ਹੁੰਦਾ, ਬੰਦੇ ਦੀ ਫੇਮਸ ਦੁਨੀਆ 'ਤੇ ਪੂਰੀ ਮਕਬੂਲੀਅਤ ਹੋਈ ਹੁੰਦੀ ਆ, ਅਤੇ ਉਦੋਂ ਬੰਦੇ ਨੂੰ ਸ਼ਾਇਦ ਇਹ ਗੱਲਾਂ ਦਾ ਅਹਿਸਾਸ ਵੀ ਨਹੀਂ ਹੁੰਦਾ, ਬੰਦਾ ਕਈ ਵਾਰੀ ਗਲਤੀਆਂ ਵੀ ਕਰ ਲੈਂਦਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਤਾਂ ਇਨਸਾਨ ਹੀ ਆ ਨਾ। ਹਰ ਬੰਦਾ ਜੀਵਨ ਦੇ ਉਸ ਪੜਾਅ 'ਚੋਂ ਲੰਘ ਕੇ ਹੀ ਇੱਥੇ ਤੱਕ ਆਉਂਦਾ ਜਿੱਥੇ ਬੈਠ ਕੇ ਉਹ ਦੂਜਿਆਂ ਨੂੰ ਫਿਰ ਮੱਤ ਦੇਣ ਦੀਆਂ ਗੱਲਾਂ, ਜਿਵੇਂ ਹੁਣ ਆਪਾਂ ਕਰ ਰਹੇ ਹਾਂ, ਚਾਹੇ ਇਹਨੂੰ ਮੱਤ ਲਾ ਲਓ, ਚਾਹੇ ਸੁਝਾਅ ਲਾ ਲਓ, ਵੀ ਹਰ ਬੰਦਾ ਜੀਵਨ ਦੇ ਉਸ ਪੜਾਅ 'ਚੋਂ ਲੰਘ ਕੇ ਆਉਂਦਾ ਜਿਹੜੇ ਪੜਾਅ ਨੂੰ ਆਪਾਂ ਕਹਿ ਸਕਦੇ ਹਾਂ ਵੀ ਜਿੱਥੇ ਸਾਨੂੰ ਰੱਬ ਚੇਤੇ ਨਹੀਂ ਹੁੰਦਾ। ਕਈ ਵਾਰੀ ਅਸੀਂ ਗਲਤੀ ਕਰ ਬੈਠਦੇ ਹਾਂ, ਕਈ ਵਾਰੀ ਗਲਤੀ ਨਹੀਂ ਹੁੰਦੀ। ਸੋ ਕਿਸੇ ਦੀਆਂ ਭਾਵਨਾਵਾਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਨੇ, ਬੈਠ ਕੇ ਗੱਲਾਂ ਬਾਤਾਂ ਕਰ ਲੈਂਦੇ ਹਾਂ। ਸੋ ਉਹ ਫਿਰ ਜਦੋਂ ਬੰਦਾ ਕਿਤੇ ਸਿਆਸਤ ਦੇ ਵਿੱਚ ਆ ਕੇ ਕਿਸੇ ਸੰਵਿਧਾਨਕ ਅਹੁਦੇ 'ਤੇ ਬੈਠ ਜਾਂਦਾ ਅਤੇ ਫਿਰ ਉਹ 30 ਸਾਲ, 20 ਸਾਲ, 10 ਸਾਲ ਪੁਰਾਣੀਆਂ ਗੱਲਾਂ ਕੱਢ ਕੱਢ ਕੇ ਉਹਨਾਂ ਨੂੰ ਲੋਕਾਂ ਦੇ ਵਿੱਚ ਐਂ ਪਰੋਸਣਾ, ਇਹ ਵੈਸੇ ਤਾਂ ਇਹ ਇਨਸਾਨੀਅਤ ਨਹੀਂ ਹੈ, ਚਾਹੇ ਉਹ AI ਨਾਲ ਬਣਾਈ ਆ, ਚਾਹੇ ਉਹ ਅਸਲੀ ਵੀਡੀਓ ਆ। ਪਰ ਗੱਲ ਇਹ ਸੀ ਵੀ ਉਹ ਵੀਡੀਓ ਦੇ ਨਾਲ, ਉਹ ਵੀਡੀਓ ਦੇਖਣ ਦੇ ਨਾਲ ਲੋਕਾਂ ਦੇ ਢਿੱਡ ਭਰ ਜਾਣਗੇ? ਲੋਕਾਂ ਦੇ ਜੋ ਰੋਟੀ, ਕੱਪੜਾ, ਮਕਾਨ ਦੇ ਮਸਲੇ ਨੇ, ਜੋ ਬਿਜਲੀ ਪਾਣੀ ਦੇ ਮਸਲੇ ਨੇ, ਕੀ ਉਸ ਵੀਡੀਓ ਦੇਖਣ ਦੇ ਨਾਲ ਉਹ ਹੱਲ ਹੋ ਜਾਣਗੇ? ਜਾਂ ਜਿਹੜੇ ਐਡੇ ਐਡੇ ਗੱਲਾਂ ਬਾਤਾਂ ਕਰਕੇ ਸਰਕਾਰਾਂ ਸੱਤਾ ਦੇ ਵਿੱਚ ਆਉਂਦੀਆਂ ਨੇ, ਕਿੰਨੇ ਵਾਅਦੇ ਇਹ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ, ਜਿਹੜਾ ਸਭ ਤੋਂ ਪਹਿਲਾਂ VIP culture. ਤੁਸੀਂ ਕਹਿ ਰਹੇ ਸੀ ਨਾ ਵੀ ਥਾਣਿਆਂ ਦੇ ਵਿੱਚ ਕਾਂ ਪੈਂਦੇ ਆ, ਥਾਣਿਆਂ 'ਚ ਕਾਂ ਹੀ ਪੈਣੇ ਆ। ਪੂਰੀ ਦੀ ਪੂਰੀ ਫੋਰਸ ਤਾਂ ਇਹਨਾਂ ਲੀਡਰਾਂ ਦੇ ਅੱਗੇ ਪਿੱਛੇ ਘੁੰਮ ਰਹੀ ਆ, ਸੈਂਕੜੇ ਗੱਡੀਆਂ ਇਹਨਾਂ ਦੇ ਅੱਗੇ ਪਿੱਛੇ ਜਿਹੜੀਆਂ ਫੋਰਸ ਦੇ ਨਾਲ ਭਰੀਆਂ ਚੱਲ ਰਹੀਆਂ ਨੇ, ਤੇ ਥਾਣਿਆਂ 'ਚ ਤਾਂ ਕਾਂ ਹੀ ਪੈਣੇ ਆ। ਸੋ ਇਹ ਗੱਲਾਂ ਕਰਕੇ ਸੱਤਾ ਦੇ ਵਿੱਚ ਆਏ ਸੀ ਇਹ ਤਾਂ।
ਵੀ ਜੇ ਕਿਸੇ ਨੂੰ ਡਰ ਲੱਗਦਾ ਭਾਈ, ਕਿਉਂ ਲੀਡਰ ਨੇ ਜਿਹੜੇ ਲੋਕਾਂ ਦੀਆਂ ਵੋਟਾਂ ਲੈ ਕੇ ਸੱਤਾ 'ਚ ਪਾਵਰ 'ਚ ਆਉਂਦੇ ਨੇ, ਪਾਵਰ 'ਚ ਆ ਕੇ ਫਿਰ ਸਿਕਿਉਰਿਟੀ ਦੁਆਲੇ ਕਰ ਲੈਂਦੇ ਨੇ ਵੀ ਲੋਕਾਂ ਤੋਂ ਹੀ ਵੋਟਾਂ ਲੈਣੀਆਂ, ਲੋਕਾਂ ਤੋਂ ਹੀ ਡਰ ਲੱਗਣ ਲੱਗ ਜਾਂਦਾ ਇਹਨਾਂ ਨੂੰ। ਲੋਕਾਂ ਤੋਂ ਡਰ ਫਿਰ ਆਪਦੀਆਂ ਕਰਤੂਤਾਂ ਕਾਰਨ ਲੱਗਦਾ। ਜੇ ਅਸੀਂ ਲੋਕਾਂ ਦੇ ਵਿੱਚ ਕੋਈ ਗੱਲ ਕਰਕੇ, ਵਾਅਦਾ ਕਰਕੇ ਲੋਕਾਂ ਦੇ ਵਿੱਚ ਸੱਤਾ 'ਚ ਆ ਗਏ, ਜੇ ਤਾਂ ਅਸੀਂ ਆਉਂਦਿਆਂ ਸਾਰ ਉਹਨਾਂ ਅਸੂਲਾਂ 'ਤੇ ਕਾਇਮ ਆ, ਜਿਹੜੀਆਂ ਗੱਲਾਂ ਕਰਕੇ ਆਏ ਆ ਉਹਨਾਂ 'ਤੇ ਪਹਿਰਾ ਦੇ ਰਹੇ ਆ, ਤਾਂ ਤੁਸੀਂ ਨੰਗੇ ਪੈਰ ਲੋਕਾਂ ਦੇ ਵਿੱਚ ਜਾਓ, ਨੰਗਾ ਸਿਰ ਲੈ ਕੇ ਵੀ ਲੋਕਾਂ ਦੇ ਵਿੱਚ ਜਾਓ, ਲੋਕ ਤੁਹਾਡਾ ਸਿਰ ਕੱਜਣਗੇ, ਪਰਦਾ ਦੇਣਗੇ ਤੁਹਾਡੇ ਸਿਰ 'ਤੇ ਵੀ ਨਹੀਂ ਬਈ ਸੋਭਾ ਨਹੀਂ ਦਿੰਦਾ, ਤੂੰ ਸਾਡਾ ਲੀਡਰ ਆ, ਲੈ ਫੜ, ਅਸੀਂ ਤੈਨੂੰ ਆਪਣੀ ਦਸਤਾਰ ਲਾਹ ਕੇ ਪੇਸ਼ ਕਰਦੇ ਹਾਂ। ਤੇ ਜੇ ਫਿਰ ਤੁਸੀਂ ਗੱਲਾਂ ਵੱਡੀਆਂ ਵੱਡੀਆਂ ਕਰਕੇ ਤੇ ਜਾਣਾ ਬਿਲਕੁਲ ਉਹਨਾਂ ਦੇ ਉਲਟਾ, ਫਿਰ ਤੁਸੀਂ ਆਪਣੀ ਵੀ ਬੰਨ੍ਹ ਕੇ ਜਾਓਗੇ ਤਾਂ ਲੋਕ ਲਾਹ ਕੇ ਆਪਣੇ ਕੋਲੇ ਰੱਖ ਲੈਣਗੇ। ਸੋ ਕਹਿਣ ਤੋਂ ਭਾਵ ਇਹ ਗੱਲ ਦਾ ਵੀ ਮੁੱਦੇ, ਚਾਹੇ ਇਹਨਾਂ ਨੇ ਇਹ ਗੱਲਾਂ ਕਰਕੇ ਸੱਤਾ ਦੇ ਵਿੱਚ ਪਾਰਟੀ ਆਈ ਵੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਬੀਬੀਆਂ ਨਾਲ ਵਾਅਦਾ ਸੀ, ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀ, ਚਲੋ ਠੀਕ ਆ, ਕੁਛ ਕੰਮ ਕੀਤੇ ਵੀ, ਜਿਵੇਂ ਆ ਬਿਜਲੀ 600 ਯੂਨਿਟ ਫ੍ਰੀ ਕੀਤੀ ਆ, ਇਹਦਾ ਲਾਹਾ ਬਹੁਤ ਲੋਕ ਲੈ ਰਹੇ ਨੇ, ਠੀਕ ਆ, ਕੀਤਾ ਕੰਮ ਜਿਹੜਾ ਹੈਗਾ ਉਹ ਬੋਲਦਾ। ਫਿਰ ਆਪਣਾ ਜਿਹੜਾ ਇਹਨਾਂ ਨੇ ਆਹ ਸਿਹਤ ਸਹੂਲਤਾਂ ਦੇ ਬਾਰੇ ਦਿੱਲੀ ਮਾਡਲ, ਉਹਦੇ 'ਚ ਵੀ ਜ਼ਿਆਦਾ ਕੋਈ ਪ੍ਰਗਤੀ ਨਹੀਂ ਹੋਈ। ਹਸਪਤਾਲਾਂ ਦੇ ਵਿੱਚ ਬਹੁਤ ਘੱਟ ਮਾਤਰਾ 'ਚ ਡਾਕਟਰ ਨੇ, ਜਿੱਥੇ ਲੋਕਾਂ ਨੂੰ ਬਹੁਤ ਲੰਬਾ ਲੰਬਾ ਟਾਈਮ ਜਿਹੜਾ ਖੱਜਲ ਹੋਣਾ ਪੈਂਦਾ। ਦੂਸਰੇ ਨੰਬਰ 'ਤੇ ਇਹਨਾਂ ਦੀ ਜਿਹੜੀ ਵੱਡੀ ਕ੍ਰਾਂਤੀ ਲਿਆਉਣੀ ਸੀ, ਉਹ ਸੀਗੀ ਸਿੱਖਿਆ, ਕਿਉਂਕਿ
ਮੰਡ ਸਾਹਿਬ ਜੀ, ਮੈਂ ਤੁਹਾਡੀ ਗੱਲ ਟੋਕਣ ਲੱਗਿਆ ਥੋੜ੍ਹੀ ਜਿਹੀ। ਦਰਸ਼ਕਾਂ ਦੀ ਜਾਣਕਾਰੀ ਵਿੱਚ ਵਾਧਾ ਕਰਦੇ, ਜਿਵੇਂ ਇਹਨਾਂ ਨੇ ਹਸਪਤਾਲ ਦੀ ਗੱਲ ਕੀਤੀ ਆ, ਇੱਕ ਪੁਲਿਸ ਥਾਣੇ ਦੀ ਗੱਲ ਕੀਤੀ ਆ। ਦਰਸ਼ਕੋ, ਮੈਂ ਜਿੱਥੇ ਕੁ ਅਸੀਂ ਬੈਠੇ ਆ, ਅਸੀਂ ਉਸ ਏਰੀਏ ਦੀ ਤੁਹਾਡੇ ਮੈਂ ਧਿਆਨ 'ਚ ਗੱਲ ਲਿਆ ਦਿਆਂ। ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਅਧੀਨ ਥਾਣਾ ਸਿੱਧਵਾਂ ਬੇਟ ਪੈਂਦਾ। ਇੱਥੇ ਗਿਣਤੀ ਦੇ ਮੁਲਾਜ਼ਮ ਆ, ਜਿੰਨੇ ਚਾਹੀਦੇ ਆ ਉਦੋਂ ਅੱਧੇ ਵੀ ਨਹੀਂ ਹੈਗੇ, ਕਿਉਂਕਿ ਇਸ ਥਾਣੇ ਦੇ ਨਾਲ ਕਾਫੀ ਜਿਹੜੇ ਪਿੰਡ ਜੁੜੇ ਹੋਏ ਆ, ਜਿਸ ਕਰਕੇ ਜਿੰਨੇ ਕੁ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਲੋਕਾਂ ਦੀ ਸਿਹਤ ਸੁਰੱਖਿਆ ਨੂੰ ਲੈ ਕੇ। ਲੋਕ ਫਿਰ ਉੱਥੇ ਸਵਾਲ ਵੀ ਕਰਦੇ, ਸਾਡੇ ਕੰਮ ਨਹੀਂ ਹੁੰਦੇ ਗੇ, ਲੋਕ ਗੇੜੇ ਵੀ ਮਾਰਦੇ ਆ, ਪਰ ਉੱਥੇ ਜਿਹੜੇ ਮੁਲਾਜ਼ਮ ਆ ਉਹਨਾਂ ਦੀਆਂ ਵੀ ਮੁਸ਼ਕਲਾਂ ਹੁੰਦੀਆਂ, ਕਿਉਂਕਿ ਉੱਥੇ ਬਹੁਤ ਮੁਲਾਜ਼ਮਾਂ ਦੀ ਕਮੀ ਆ। ਦੂਸਰੀ ਗੱਲ ਕੀਤੀ ਸੀ ਹਸਪਤਾਲਾਂ ਦੀ, ਜੇ ਅਸੀਂ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਅਧੀਨ ਥਾਣਾ ਸਿੱਧਵਾਂ ਬੇਟ ਪੈਂਦਾ, ਇੱਥੇ ਗਿਣਤੀ ਦੇ ਮੁਲਾਜ਼ਮ ਆ, ਜਿੰਨੇ ਚਾਹੀਦੇ ਆ ਉਦੋਂ ਅੱਧੇ ਵੀ ਨਹੀਂ ਹੈਗੇ, ਕਿਉਂਕਿ ਇਸ ਥਾਣੇ ਦੇ ਨਾਲ ਕਾਫੀ ਜਿਹੜੇ ਪਿੰਡ ਜੁੜੇ ਹੋਏ ਆ, ਜਿਸ ਕਰਕੇ ਜਿੰਨੇ ਕੁ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਲੋਕਾਂ ਦੀ ਸਿਹਤ ਸੁਰੱਖਿਆ ਨੂੰ ਲੈ ਕੇ। ਲੋਕ ਫਿਰ ਉੱਥੇ ਸਵਾਲ ਵੀ ਕਰਦੇ, ਸਾਡੇ ਕੰਮ ਨਹੀਂ ਹੁੰਦੇ ਗੇ, ਲੋਕ ਗੇੜੇ ਵੀ ਮਾਰਦੇ ਆ, ਪਰ ਉੱਥੇ ਜਿਹੜੇ ਮੁਲਾਜ਼ਮ ਆ ਉਹਨਾਂ ਦੀਆਂ ਵੀ ਮੁਸ਼ਕਲਾਂ ਹੁੰਦੀਆਂ, ਕਿਉਂਕਿ ਉੱਥੇ ਬਹੁਤ ਮੁਲਾਜ਼ਮਾਂ ਦੀ ਕਮੀ ਆ।
ਦੂਸਰੀ ਗੱਲ ਕੀਤੀ ਸੀ ਹਸਪਤਾਲਾਂ ਦੀ। ਜੇ ਅਸੀਂ ਸਿੱਧਵਾਂ ਬੇਟ ਦੇ ਹਸਪਤਾਲ ਦੀ ਗੱਲ ਕਰ ਦਈਏ, ਕਿਉਂਕਿ ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਖੋਲ੍ਹੇ ਆ, ਜੋ ਇੱਕ ਪ੍ਰਸ਼ੰਸਾਯੋਗ ਕਦਮ ਆ, ਜੋ ਵਧੀਆ ਗੱਲ ਹੈਗੀ ਆ। ਪਰ ਮੈਂ ਨਾਲ ਨਾਲ ਇਹ ਗੱਲ ਵੀ ਸਰਕਾਰ ਨੂੰ ਕਹੂੰਗਾ ਵੀ ਜਿੱਥੇ ਪਹਿਲਾਂ ਹਸਪਤਾਲ ਆ, ਉੱਥੇ ਤੁਸੀਂ ਸਟਾਫ ਪੂਰਾ ਕਰੋ, ਉੱਥੇ ਮੈਡੀਸਨ ਪੂਰੀ ਕਰੋ, ਉੱਥੇ ਸਹੂਲਤਾਂ ਪੂਰੀਆਂ ਕਰੋ, ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਜਿੱਥੇ ਪਹਿਲਾਂ ਹਸਪਤਾਲ ਖੁੱਲ੍ਹੇ ਮਿਲਣ। ਸਿਵਲ ਹਸਪਤਾਲ ਸਿੱਧਵਾਂ ਬੇਟ ਵਿਖੇ ਉੱਥੇ ਵੀ ਇੱਕਾ ਦੁੱਕਾ ਡਾਕਟਰ ਬੈਠਦੇ ਆ, ਕਿਉਂਕਿ ਹਸਪੀਟਲ ਬਹੁਤ ਵਧੀਆ ਬਣਿਆ ਹੋਇਆ ਵਾ। ਉੱਥੇ ਐਂਬੂਲੈਂਸ ਹੈ, ਪਰ ਉੱਥੇ ਕੋਈ ਡਰਾਈਵਰ ਨਹੀਂ ਹੈਗਾ। ਉੱਥੇ ਰਾਤ ਨੂੰ ਕੋਈ ਮਰੀਜ਼ ਆ ਜਾਵੇ ਤਾਂ ਉਹਨੂੰ ਉੱਥੇ ਰੱਖਿਆ ਨਹੀਂ ਜਾਂਦਾ, ਕਿਉਂਕਿ ਉੱਥੇ ਨਾ ਤਾਂ ਕੋਈ ਸਾਜੋ ਸਮਾਨ ਆ ਤੇ ਨਾ ਹੀ ਉੱਥੇ ਪੂਰੇ ਡਾਕਟਰ ਆ। ਭਾਰੀ ਡਾਕਟਰਾਂ ਦੀ ਕਮੀ ਆ, ਜਿਹੜੇ ਡਾਕਟਰ ਤੇ ਵੱਧ ਚਾਹੀਦੇ ਸੀ, ਕਿਉਂਕਿ ਇਸ ਹਸਪੀਟਲ ਨੂੰ ਮੇਰਾ ਖਿਆਲ 50 ਤੋਂ ਵੱਧ ਜ਼ਿਆਦਾ ਪਿੰਡ ਲੱਗਦੇ ਆ ਜੀ, ਪਰ ਉੱਥੇ ਡਾਕਟਰ ਇੱਕ ਜਾਂ ਦੋ ਹੁੰਦੇ ਆ। ਅਸੀਂ ਪਹਿਲਾਂ ਆਪਣੇ ਕਲਮ ਦੇ ਰਾਹ ਚੈਨਲ ਰਾਹੀਂ ਕਾਫੀ ਖਬਰਾਂ ਲਾਈਆਂ, ਸਰਕਾਰ ਨੇ ਕੁਝ ਕੁ ਡਾਕਟਰ ਭੇਜੇ ਆ, ਦੁਬਾਰਾ ਉਹਨਾਂ ਨੂੰ ਉੱਥੇ ਫੇਰ ਬਦਲ ਦਿੱਤਾ ਗਿਆ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੀਆਂ ਇਹ ਕਮੀਆਂ ਨੂੰ ਪੂਰੀਆਂ ਕਰਨ ਦੀ ਇਹ ਸਾਨੂੰ ਮੁੱਦੇ ਉਠਾਉਣ ਦੀ ਲੋੜ ਆ। ਇਹ ਮੁੱਦੇ ਪੰਜਾਬ ਦੇ ਨਾਲ ਜੁੜੇ ਆ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਫਿਰ ਆਪਾਂ ਤੀਸਰੇ ਨੰਬਰ ਤੇ ਜਿਹੜੀ ਸਭ ਤੋਂ ਵੱਡੀ ਕ੍ਰਾਂਤੀ ਦੀ ਗੱਲ ਕਰਦੇ ਸੀ, ਸਿੱਖਿਆ ਕ੍ਰਾਂਤੀ। ਸਿੱਖਿਆ ਕ੍ਰਾਂਤੀ ਦੇ ਵਿੱਚ ਦੱਸੋ ਵੀ ਕੋਈ ਬਾਹਲਾ ਜ਼ਿਆਦਾ ਬਦਲਾਅ ਤੁਹਾਨੂੰ ਲੱਗਿਆ ਹੋਵੇ ਕਿਤੇ, ਤੁਸੀਂ ਦੇਖਿਆ ਹੋਵੇ ਦੱਸ ਦਿਓ। ਮੈਂ 2 ਦਿਨ ਪਹਿਲਾਂ ਕਿਸੇ ਸਮਾਗਮ ਸੰਬੰਧੀ ਅਸੀਂ ਹਾਈ ਸਕੂਲ, ਸਾਡਾ ਹਾਈ ਸਕੂਲ ਆ, ਉਹਦੇ ਵਿੱਚ ਅਸੀਂ ਨਾ ਗਏ ਸੀ ਪਰਮਿਸ਼ਨ ਲੈਣ ਵਾਸਤੇ, ਕੋਈ ਬੱਚਿਆਂ ਦੇ ਐਕਟੀਵਿਟੀ ਕਰਨੀ ਸੀ ਕਿਸੇ ਧਾਰਮਿਕ ਵਿਸ਼ੇ ਦੇ ਨਾਲ ਸੰਬੰਧਿਤ। ਉਹ ਜਦੋਂ ਜਾ ਕੇ ਉੱਥੇ ਟੀਚਰਾਂ ਬਾਰੇ ਪਤਾ ਲੱਗਿਆ ਵੀ 4 ਟੀਚਰ ਨੇ, ਤੇ 4 ਟੀਚਰਾਂ ਦੇ ਵਿੱਚੋਂ ਵੀ ਕਈ ਵਾਰੀ ਕਿਸੇ ਨੂੰ ਕਿਸੇ ਨਾ ਕਿਸੇ ਕੰਮ ਬਾਹਰ ਜਾਣਾ ਪੈ ਜਾਂਦਾ ਸਰਕਾਰੀ ਦਰਬਾਰੇ ਵਾਲੇ ਕੰਮ 'ਚ। ਤੇ ਜਦੋਂ ਕਿ ਇਹਨਾਂ ਨੇ ਇਹ ਆਪਣੇ ਮੈਨੀਫੈਸਟੋ ਦੇ ਵਿੱਚ ਵੀ ਕਿਹਾ ਸੀ ਵੀ ਜਿਹੜੇ ਟੀਚਰ ਨੇ ਨਾ ਉਹ ਸਿਰਫ ਬੱਚਿਆਂ ਨੂੰ ਪੜ੍ਹਾਉਣਗੇ, ਉਹਨਾਂ ਤੋਂ ਕੋਈ ਜਿਹੜਾ ਇੱਧਰ ਉੱਧਰ ਦਾ ਕੰਮ ਲਿਆ ਹੀ ਨਹੀਂ ਜਾਊਗਾ। ਤੇ ਜਦੋਂ ਫਿਰ ਉੱਥੇ ਗੱਲਾਂ ਚੱਲੀਆਂ ਨਾ,
ਪਰ ਹੁਣ ਪਤਾ ਲੱਗਦਾ ਉਹਨਾਂ ਨੂੰ ਡਾਕ ਦੇ ਵਿੱਚ ਹੀ ਉਲਝਾਇਆ ਜਾ ਰਿਹਾ ਵਾ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਜਦੋਂ ਫਿਰ ਉੱਥੇ ਗੱਲਾਂ ਚੱਲੀਆਂ ਨਾ, ਮੈਂ ਤਾਂ ਸੁਣ ਕੇ ਹੈਰਾਨ ਰਹਿ ਗਿਆ ਵੀ ਉੱਥੇ ਪੜ੍ਹਾਈ ਨੂੰ ਤਾਂ ਓਨਾ ਟਾਈਮ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਨੂੰ ਤਾਂ ਓਨਾ ਟਾਈਮ ਮਿਲਦਾ ਹੀ ਨਹੀਂ ਜਿੰਨਾ ਉਹਨਾਂ ਨੂੰ ਇੱਧਰਲੇ ਉੱਧਰਲੇ ਕੰਮਾਂ 'ਤੇ ਹੁਣ ਲਾਇਆ ਜਾ ਰਿਹਾ। ਦੱਸੋ ਹੁਣ ਇਹ ਕਹਿਣੀ ਤੇ ਕਰਨੀ ਦੇ ਵਿੱਚ ਕਿੰਨਾ ਫਰਕ ਆ ਗਿਆ। ਟੀਚਰਾਂ ਦੇ ਹੱਥ ਖੜ੍ਹੇ ਹੋਏ ਪਏ ਆ, ਇੰਨਾ ਉਹਨਾਂ 'ਤੇ ਬੋਝ ਆਇਆ ਵੀ ਉਹਨਾਂ ਨੂੰ ਇੱਕ ਤਾਂ ਜਿਹੜਾ ਹਰ ਹਫ਼ਤੇ ਇੱਕ ਅੱਧੀ ਐਕਟੀਵਿਟੀ ਜਿਹੜੀ ਦੇਣੀ ਪੈਂਦੀ ਆ ਸਰਕਾਰ ਵੱਲੋਂ ਚਲਾਇਆ ਹੋਇਆ ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੀ ਜੇ ਕੋਈ ਐਕਟੀਵਿਟੀ ਲੈਣੀ ਆ ਨਾ, ਤੁਸੀਂ ਆਪਣੇ ਜਿਹੜੇ ਡਰੱਗ ਐਡਿਕਸ਼ਨ ਸੈਂਟਰ ਖੋਲ੍ਹੇ ਸੀ, ਜਿੱਥੇ ਤੁਸੀਂ ਲੋਕਾਂ ਨੂੰ ਜੀਭ ਵਾਲੀਆਂ ਗੋਲੀਆਂ ਹਸਪਤਾਲਾਂ ਦੇ ਵਿੱਚ ਤਾਂ ਲੋਕਾਂ ਦਾ ਮੂੰਹ ਅਡਾ ਕੇ ਉਹਦੇ ਵਿੱਚ ਪਾ ਦਿੰਦੇ ਹੋ ਭੋਰ ਕੇ ਗੋਲੀ ਵੀ ਜਾ ਨਸ਼ਾ ਲੈ ਤੇ ਲੈ ਨਜ਼ਾਰੇ। ਦੂਸਰੇ ਨੰਬਰ 'ਤੇ ਇੱਕ ਉਹ ਸੰਸਥਾਵਾਂ ਤੁਸੀਂ ਜਿਹੜੀਆਂ ਸਥਾਪਿਤ ਕੀਤੀਆਂ ਹੋਈਆਂ ਨੇ ਜਿੱਥੇ ਲੋਕ ਪੈਸੇ ਦੇ ਕੇ ਇਹ ਗੋਲੀਆਂ ਲੈ ਕੇ ਆਉਂਦੇ ਨੇ।
ਤੇ ਉੱਥੇ ਹਜ਼ਾਰਾਂ ਲੋਕਾਂ ਦੀ ਭੀੜ ਜਿਹੜੀ ਆ ਲੱਗੀ ਹੁੰਦੀ ਆ। ਗਰੀਬ ਬੰਦਾ ਨਾਲੇ ਤਾਂ ਪੈਸੇ ਦੇ ਕੇ ਆਉਂਦਾ ਉੱਥੇ, ਨਾਲੇ ਅਗਲੇ ਦੀ ਦਿਹਾੜੀ ਮਰਦੀ ਆ। ਤੇ 14 ਕੁ ਦਿਨਾਂ ਦੀ ਉਹ ਦਵਾਈ ਦਿੰਦੇ ਆ ਤੇ ਮਤਲਬ ਲੋਕਾਂ ਨੂੰ ਖੱਜਲ ਹੋਣ ਦਾ ਜਿਹੜਾ ਇੱਕ ਰਾਹ ਖੋਲ੍ਹਿਆ ਗਿਆ ਵਾ। ਸੋ ਕਹਿਣ ਤੋਂ ਭਾਵ ਆ ਵੀ ਜੇ ਯੁੱਧ ਨਸ਼ਿਆਂ ਵਿਰੁੱਧ ਬਾਰੇ ਤੁਸੀਂ ਜਾਣਨਾ ਤਾਂ ਤੁਸੀਂ ਇਹਨਾਂ ਸੰਸਥਾਵਾਂ ਤੋਂ ਪੁੱਛੋ ਕਿਤੇ ਸੱਦ ਕੇ ਵੀ ਜਦੋਂ ਤੋਂ ਤੁਸੀਂ ਚੱਲੇ ਹੋ, ਤੁਹਾਡੇ ਕੋਲੇ ਜਿਹੜੇ ਰਜਿਸਟਰਡ ਹੋਏ ਨੇ ਵਿਅਕਤੀ, ਉਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਜਿਉਂਦੇ ਜੀ ਇਹ ਗੋਲੀ ਨਾਲ ਨਸ਼ਾ ਛੱਡ ਗਿਆ ਤੇ ਇਹ ਗੋਲੀ ਖਾਣੋਂ ਹਟ ਗਿਆ? ਜੇ ਇੱਕ ਬੰਦਾ ਵੀ ਇਹ ਸਾਰੇ ਸੈਂਟਰ ਪ੍ਰੂਫ ਕਰ ਦੇਣ ਨਾ, ਤੇ ਸਰਕਾਰ ਜੋ ਮਰਜ਼ੀ ਸਜ਼ਾ ਦੇ ਦੇਵੇ, ਅਸੀਂ ਲੈ ਲਾਂਗੇ ਆਪਣੇ ਸਿਰ ਤੇ।
ਹਾਂ ਦਰਸ਼ਕੋ, ਇਹ ਵੀ ਗੱਲ ਸੱਚ ਆ, ਜੋ ਪੁਲਿਸ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹ ਇੱਕ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ। ਲੋਕ ਉਹਦੀ ਪ੍ਰਸ਼ੰਸਾ ਕਰਦੇ ਆ। ਠੀਕ ਆ, ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਜੋ ਪ੍ਰਸ਼ਾਸਨ ਜੋ ਕਰ ਰਿਹਾ, ਪਰ ਹਜੇ ਨਸ਼ਿਆਂ ਨੂੰ ਠੱਲ੍ਹ ਪਾਉਣ ਵਾਸਤੇ ਹਜੇ ਮੰਜ਼ਿਲ ਜਿਹੜੀ ਕਾਫੀ ਦੂਰ ਜਿਹੜੀ ਦਿਖਾਈ ਦੇ ਰਹੀ ਆ। ਜੇ ਪੁਲਿਸ ਇਮਾਨਦਾਰੀ ਦੇ ਨਾਲ ਤੇ ਲੋਕ ਪੁਲਿਸ ਪ੍ਰਸ਼ਾਸਨ ਦਾ ਇਮਾਨਦਾਰੀ ਦੇ ਨਾਲ ਸਾਥ ਦੇ ਦੇਣ ਤੇ ਇੱਕ ਦਿਨ ਜ਼ਰੂਰ ਇਹੋ ਜਿਹਾ ਆਊਗਾ ਜਦੋਂ ਨਸ਼ਿਆਂ ਵਿਰੁੱਧ ਜਿਹੜੀ ਯੁੱਧ ਲੜਿਆ ਜਾ ਰਿਹਾ ਉਹ ਮੰਜ਼ਿਲ ਤੱਕ ਪਹੁੰਚਿਆ ਜਾਊਗਾ। ਪਰ ਹਜੇ ਜੇ ਅਸੀਂ ਕਹੀਏ ਜਿਹੜੀ ਮੰਜ਼ਿਲ ਆ ਕੋਹਾਂ ਦੂਰ ਜਿਹੜੀ ਦਿਖਾਈ ਦੇ ਰਹੀ ਹੈ। ਇੱਦਾਂ ਹੀ ਆ ਜੀ?
ਗੱਲ ਤਾਂ ਠੀਕ ਆ ਤੁਹਾਡੀ ਵੀ ਗੱਲਾਂ ਤਾਂ ਇਹ ਨੇ ਜਿਹੜੀਆਂ ਗੱਲਾਂ ਧਿਆਨ ਮੰਗਦੀਆਂ ਨੇ ਵੀ ਕਿਵੇਂ ਲੋਕ ਸਰਕਾਰਾਂ ਦੀਆਂ ਗਲਤ ਨੀਤੀਆਂ ਦਾ ਸ਼ਿਕਾਰ ਹੋ ਕੇ ਆਪਣਾ ਜਿਹੜਾ ਜੀਵਨ ਦਾਅ 'ਤੇ ਲਾ ਰਹੇ ਨੇ। ਸੋਚਣਾ ਤਾਂ ਅਸੀਂ ਇਹ ਆ ਵੀ ਇਹ ਜਿਹੜੀ ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਆ, ਪੰਜਾਬ ਦੀ ਕਿਸਾਨੀ ਕਿਵੇਂ ਬਚਾਉਣੀ ਆ। ਕੀ ਕਿਸਾਨਾਂ ਦੇ ਸਾਰੇ ਮਸਲੇ ਹੱਲ ਹੋ ਗਏ? ਕੀ ਸਰਕਾਰ ਇਹ ਵਾਅਦਾ ਕਰਕੇ ਆਈ ਸੀ ਵੀ ਜਦੋਂ ਅਸੀਂ ਸੱਤਾ ਦੇ ਵਿੱਚ ਆ ਗਏ ਤੁਹਾਨੂੰ ਕਿਸੇ ਰੋਡ ਤੇ ਕੋਈ ਧਰਨਾ ਨਹੀਂ ਮਿਲੂਗਾ, ਲੋਕ ਕਿਤੇ ਹੜਤਾਲ ਤੇ ਨਹੀਂ ਜਾਣਗੇ? ਦੱਸੋ ਵੀ ਪਿਛਲੇ 4 ਸਾਲਾਂ ਤੋਂ, ਪੌਣੇ ਕੁ 4 ਸਾਲਾਂ ਤੋਂ ਧਰਨਾ ਲੱਗਿਆ ਨਹੀਂ ਕੋਈ, ਹੜਤਾਲਾਂ ਹੋਈਆਂ ਨਹੀਂ ਮੁਲਾਜ਼ਮਾਂ ਵੱਲੋਂ? ਕੀ ਇਹ ਚੀਜ਼ਾਂ ਸਾਰੀਆਂ ਖਤਮ ਹੋ ਗਈਆਂ? ਇਹ ਮੁੱਦੇ ਆ, ਇਹ ਗੱਲਾਂ ਧਿਆਨ ਮੰਗਦੀਆਂ ਨੇ, ਲੋਕਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਜਿਹਦਾ ਕਰਕੇ ਜੇ ਅਸੀਂ ਕੋਈ ਚੱਜ ਦਾ ਮੁੱਦਾ ਲੋਕ ਕਚਹਿਰੀ 'ਚ ਲੈ ਕੇ ਆਉਣੇ ਆ, ਉਹ ਸਾਡਾ ਮਤਲਬ ਇਹ ਹੁੰਦਾ ਵੀ ਉਹਦੇ ਨਾਲ ਕਿਸੇ ਦਾ ਭਲਾ ਹੋਵੇ।
ਮਾਨ ਸਾਹਿਬ, ਥੋੜ੍ਹਾ ਮੈਂ ਧਿਆਨ 'ਚ ਲਿਆ ਦਿਆਂ, ਇੱਕ ਹੁਣ ਜਿਵੇਂ ਝੋਨੇ ਦਾ ਸੀਜ਼ਨ ਚੱਲ ਰਿਹਾ, ਕਿਸਾਨ ਮੰਡੀਆਂ 'ਚ ਆਪਣੀ ਫਸਲ ਲੈ ਕੇ ਜਾਂਦਾ, ਉੱਥੇ ਵੀ ਇੱਕ ਮੁੱਦਾ ਜਿਹੜਾ ਅਹਿਮ ਆ, ਜਿਹੜੀ ਕਿਸਾਨਾਂ ਦੀ ਸ਼ਰੇਆਮ ਜਿਹੜੀ ਮੰਡੀਆਂ 'ਚ ਜਿਹੜੀ ਨਮੀ ਦੇ ਨਾਂ 'ਤੇ ਜਿਹੜੀ ਲੁੱਟ ਕੀਤੀ ਜਾਂਦੀ, ਉਹਦੇ ਤੇ ਵੀ ਇੱਕ ਜ਼ਰੂਰ ਦਰਸ਼ਕਾਂ ਦੇ ਨਾਲ ਚਾਨਣਾ ਪਾ ਦਿਓ।
ਦੇਖੋ ਜੀ, ਗੱਲ ਇਸ ਤਰ੍ਹਾਂ, ਮੈਂ ਇੱਕ ਦਿਨ ਸਿੱਧਵਾਂ ਬੇਟ ਮੰਡੀ ਦਾ ਜਾਇਜ਼ਾ ਲੈਣ ਵਾਸਤੇ ਗਿਆ ਸੀ। ਉਹ ਸੀ ਦੀਵਾਲੀ ਦਾ ਦਿਨ। ਉਸ ਟਾਈਮ ਹਜੇ ਵਾਢੀ ਆ ਜਿਹੜੀ 10-15% ਹੋਈ ਸੀ, ਬਹੁਤ ਘੱਟ ਫਸਲ ਜਾਣੀ ਕਿ ਹਿਸਾਬ ਕਿਤਾਬ ਦੇ ਨਾਲ ਮੰਡੀ 'ਚ ਆਈ ਸੀ। ਉਸ ਟਾਈਮ ਜਦੋਂ ਕਿਸਾਨਾਂ ਨਾਲ ਉੱਥੇ ਜਾ ਕੇ ਗੱਲ ਕੀਤੀ, ਉਸ ਟਾਈਮ ਤਾਂ ਮਤਲਬ ਫਸਲ ਘੱਟ ਆਉਣ ਦੇ ਕਾਰਨ ਜਿਹੜੀ ਆ ਉੱਥੇ ਸਥਿਤੀ ਠੀਕ ਠਾਕ ਚੱਲ ਰਹੀ ਸੀ। ਕਿਸਾਨਾਂ ਨੇ ਵੀ ਦੱਸਿਆ ਵੀ ਅਸੀਂ ਜਿਹੜਾ ਇੱਥੇ ਠੀਕ ਆ ਵੀ ਤੁਲਾਈ ਵੀ ਹੋ ਰਹੀ ਆ ਤੇ ਲਦਾਈ ਵੀ ਚੱਲ ਰਹੀ ਸੀ। ਪਰ ਇਹ ਗੱਲ ਤਾਂ ਮੈਨੂੰ ਵੀ ਪਤਾ ਸੀ ਇੱਕ ਕਿਸਾਨ ਹੋਣ ਦੇ ਨਾਤੇ ਵੀ ਜਦੋਂ ਆਪਣਾ ਹਾਰਵੈਸਟਿੰਗ ਦਾ ਜ਼ੋਰ ਪੂਰਾ ਪੀਕ ਤੇ ਹੋਇਆ, ਸੀਜ਼ਨ ਪੂਰਾ ਜ਼ੋਰ ਚੱਲ ਪਿਆ ਵਾਢੀ ਦਾ, ਉਸ ਟਾਈਮ ਫਿਰ ਮੰਡੀਆਂ ਦੇ ਵਿੱਚ ਇਹ ਜਿਹੜੀ ਆ ਨਾ ਅੰਧੇਰਗਰਦੀ ਚੱਲਦੀ ਆ। ਉਦੋਂ ਫਸਲ ਇੱਕਦਮ ਮੰਡੀਆਂ ਦੇ ਵਿੱਚ ਆ ਜਾਂਦੀ ਆ ਤੇ ਫਿਰ ਖਰੀਦਦਾਰ ਤੋਂ ਲੈ ਕੇ ਤੋਲਣ ਵਾਲਿਆਂ ਤੱਕ ਦੇ ਜਿਹੜੇ ਹੱਥ ਰੰਗਣੇ ਸ਼ੁਰੂ ਹੋ ਜਾਂਦੇ ਨੇ। ਫਿਰ ਉਹ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਕਦੇ ਉਹ ਵਾਊਚਰ ਦੇ ਨਾਂ ਤੇ ਤੇ ਕਦੇ ਉਹ ਆਪਣਾ ਜਿਹੜਾ ਉਹਦਾ ਡਿਸਕਲਰ ਦੇ ਨਾਂ ਤੇ, ਕਈ ਤਰੀਕੇ ਵਰਤ ਕੇ ਕਿਸਾਨ ਨੂੰ ਜਿਹੜਾ ਉਹ ਫਿਰ ਆਪਣਾ ਖੱਜਲ ਕਰਦੇ ਨੇ ਤੇ ਜਾਂ ਫਿਰ ਉਹਦੀ ਕਾਟ ਵਗੈਰਾ ਲਾਉਂਦੇ ਨੇ। ਸੋ ਉਹ ਮੈਂ ਤੁਹਾਡੇ ਨਾਲ ਜਿਹੜਾ ਹੈਗਾ ਗੱਲਬਾਤ ਪਹਿਲਾਂ ਵੀ ਕੀਤੀ ਸੀ ਵੀ ਆਪਾਂ ਇੱਕ ਦਿਨ ਮੰਡੀਆਂ ਦਾ ਨਿਰੀਖਣ ਕਰਾਂਗੇ, ਦਰਸ਼ਕਾਂ ਨੂੰ ਜ਼ਰੂਰ ਉਹਦੇ ਬਾਰੇ ਦੱਸਾਂਗੇ ਵੀ ਪੋਜੀਸ਼ਨ ਕੀ ਚੱਲ ਰਹੀ ਹੈ। ਆਥਣ ਸਵੇਰੀ ਇਹਦੇ ਬਾਰੇ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦਿਆਂਗੇ ਵੀ ਮੰਡੀਆਂ ਦੇ ਹਾਲਾਤ ਕੀ ਨੇ। ਇਹ ਚੀਜ਼ਾਂ ਧਿਆਨ ਮੰਗਦੀਆਂ ਨੇ। ਜੇ ਕਿਸਾਨ ਮੰਡੀਆਂ 'ਚ ਰੁਲਦਾ ਤਾਂ ਕਿਉਂ ਰੁਲਦਾ? ਸਰਕਾਰ ਨੂੰ ਇਹਦੇ ਸੰਬੰਧ ਦੇ ਵਿੱਚ ਪਹਿਲਾਂ ਸਾਰੇ ਅਰੇਂਜਮੈਂਟ ਕਰ ਲੈਣੇ ਚਾਹੀਦੇ ਆ। ਪਤਾ ਹੁੰਦਾ ਆਪਾਂ ਨੂੰ, ਇਹ ਕੋਈ ਕੁੰਭ ਦਾ ਮੇਲਾ ਤਾਂ ਹੈ ਨਹੀਂ ਵੀ 12 ਸਾਲ ਬਾਅਦ ਆਉਣਾ, ਕਿਤੇ ਖਿਆਲ ਭੁੱਲ ਗਿਆ। ਇਹ ਤਾਂ ਸਾਡਾ 4 ਮਹੀਨਿਆਂ ਬਾਅਦ ਖੜ੍ਹਾ ਸੀਜ਼ਨ। ਹੁਣ ਤਾਂ ਤਕਰੀਬਨ ਚਾਰ ਚਾਰ ਪੰਜ ਪੰਜ ਫਸਲਾਂ ਹੋ ਰਹੀਆਂ ਨੇ, ਮੰਡੀਆਂ ਲਗਾਤਾਰ ਜਿਹੜੀਆਂ ਐਕਟੀਵਿਟੀ ਕਰ ਰਹੀਆਂ ਨੇ। ਫਿਰ ਸਾਡਾ ਧਿਆਨ ਇਸ ਪਾਸੇ ਤਾਂ ਹੋਣਾ ਜ਼ਰੂਰੀ ਆ। ਸਾਡੀ ਇਕੋਨਮੀ ਇਹਦੇ ਨਾਲ ਚੱਲਦੀ ਆ। ਜਿੰਨਾ ਵਧੀਆ ਤਰੀਕੇ ਦੇ ਨਾਲ ਇਹਦੀ ਖਰੀਦ ਹੋਊਗੀ, ਇਹ ਚੀਜ਼ ਵਿਕੂਗੀ, ਸੈਂਟਰ ਸਰਕਾਰ ਚੱਕੂਗੀ, ਪੰਜਾਬ ਸਰਕਾਰ ਉਹਦੇ 'ਚ ਸਹਿਯੋਗ ਕਰਕੇ ਫਟਾਫਟ ਖਰੀਦ ਕਰਕੇ ਇਹਨੂੰ ਚੁਕਾਊਗੀ, ਤਾਂ ਹੀ ਤਾਂ ਜਿਹੜਾ ਕਿਸਾਨ, ਜੇ ਕਿਸਾਨ ਜਿਹੜਾ ਖੁਸ਼ਹਾਲ ਹੋਊਗਾ ਤਾਂ ਜਿਹੜਾ ਬਾਜ਼ਾਰ ਖੁਸ਼ਹਾਲ ਹੁੰਦਾ। ਆਮ ਗੱਲਾਂ ਤੁਸੀਂ ਸੁਣਦੇ ਹੋ ਬਾਜ਼ਾਰਾਂ ਦੇ ਵਿੱਚ, ਜੇ ਕਿਸਾਨਾਂ ਕੋਲੇ 4 ਰੁਪਈਏ ਆ ਜਾਂਦੇ ਆ ਨਾ, ਤਾਂ ਦੁਕਾਨਦਾਰਾਂ ਦੇ ਚਿਹਰਿਆਂ ਤੇ ਰੌਣਕ ਆ ਜਾਂਦੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਜੱਟ ਖਰੀਦਣਗੇ। ਚਲੋ ਮੈਂ ਕਹਿ ਤਾ, ਵੈਸੇ ਇਹ ਲਫ਼ਜ਼ ਮੈਂ ਨਹੀਂ ਵਰਤਦਾ, ਕਿਸਾਨ ਕੋਈ ਵੀ ਲਾ ਲਓ punjabi, ਜਦੋਂ 4 ਰੁਪਈਏ ਕਿਸੇ ਕੋਲੇ ਆ ਜਾਂਦੇ ਆ ਤੇ ਉਹ ਬਾਜ਼ਾਰਾਂ ਦੇ ਵਿੱਚ ਫਿਰ ਰੌਣਕ ਵਰਤਦੀ ਆ ਉਹਦੇ ਨਾਲ। ਸੋ ਇਸ ਕਰਕੇ ਸਰਕਾਰ ਨੂੰ ਇਹ ਮੁੱਦਿਆਂ ਵੱਲ ਧਿਆਨ ਜੇ ਸਰਕਾਰ ਨਹੀਂ ਦੇ ਰਹੀ, ਤਾਂ ਜਿਹੜੇ ਅਸੀਂ ਇਹੋ ਜਿਹੀਆਂ ਵੀਡੀਓ ਅਪਲੋਡ ਕਰ ਕਰਕੇ ਲੋਕਾਂ ਨੂੰ, ਅਸੀਂ ਵੀ ਕੋਈ ਨਾ ਕੋਈ ਫੇਮਸ ਹੋਣ ਵਾਸਤੇ ਜੋ ਮਰਜ਼ੀ ਇੱਥੇ ਪਾ ਦਈਏ, ਕਿਹਦਾ ਮਤਲਬ ਜੀ ਕਰਦਾ ਵੀ ਕੋਈ ਚੰਗੀ ਗੱਲ ਤੇ ਪਹਿਲਾਂ ਅਸੀਂ ਸੋਚੀਏ ਬਹਿ ਕੇ, ਫਿਰ ਉਹਨੂੰ ਲੋਕਾਂ ਦੇ ਵਿੱਚ ਲਿਜਾਈਏ। ਕਿਉਂਕਿ ਤੁਹਾਨੂੰ ਪਤਾ ਨਾ ਅੱਜ ਕੱਲ੍ਹ ਸੱਚ ਬੋਲਣਾ ਵੀ ਇੱਕ ਬਹੁਤ ਹੀ ਕਠਿਨ ਹੁੰਦਾ ਜਾ ਰਿਹਾ, ਜ਼ਮਾਨਾ ਇੰਨਾ ਮਾੜਾ ਆ ਰਿਹਾ। ਸਿਆਸਤ ਨਾ ਜਿਹੜੀ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਲੋਕਾਂ ਦੇ ਅਸੂਲ ਕੀ ਸੀ, ਤੁਸੀਂ ਕਿਸੇ ਵੀ ਲੀਡਰ ਦੇ ਖਿਲਾਫ ਕੁਛ ਮਰਜ਼ੀ ਕਹੋ, ਉਹ ਗੱਲਾਂ ਨੂੰ ਲੋਕ ਸੁਣਦੇ ਸੀ, ਲੀਡਰ ਆਪਣਾ ਮਾਦਾ ਰੱਖਦੇ ਸੀ ਇਹ ਗੱਲ ਦਾ। ਜਦੋਂ ਕਿਸੇ ਦੀ ਆਲੋਚਨਾ ਹੁੰਦੀ ਸੀ ਨਾ, ਬੰਦਾ ਇਹ ਸੋਚਦਾ ਸੀ ਵੀ ਇਹ ਬੰਦਾ ਮੇਰੇ ਲਈ ਇੱਕ ਉਹਦੇ ਕਹਿਣ ਨੂੰ ਤਰਾਸਣ ਦੀ ਨਿਆਈਂ ਆ, ਵੀ ਮੈਨੂੰ ਇਹ ਤਰਾਸ ਰਿਹਾ ਬੰਦਾ, ਮੇਰੀਆਂ ਕਮੀਆਂ ਕੱਢ ਕੇ ਮੈਨੂੰ ਦੱਸ ਰਿਹਾ ਤੇ ਮੈਂ ਆਪਣੀਆਂ ਕਮੀਆਂ ਦੂਰ ਕਰਕੇ ਇੱਕ ਹੀਰਾ ਬਣਨਾ। ਅੱਜ ਕੱਲ੍ਹ ਤੁਸੀਂ ਕਿਸੇ ਦੇ ਖਿਲਾਫ ਦੋ ਲਫ਼ਜ਼ ਬੋਲਦੇ ਹੋ, ਉਦੋਂ ਹੀ ਇਲਾਕੇ ਦੇ SHO ਨੂੰ ਫੋਨ ਆ ਜਾਂਦਾ ਵੀ ਫਲਾਨੇ ਬੰਦੇ ਨੇ ਆਹ ਗੱਲ ਕਹੀ ਆ ਤੇ ਪਰਚਾ ਦੇ ਦੇ ਬਸ ਇਹਦੇ ਤੇ। ਆਹ ਹਾਲਾਤ ਨੇ, ਇਸ ਕਰਕੇ ਬੋਲਣਾ ਬੜਾ ਔਖਾ ਹੁੰਦਾ ਜਾ ਰਿਹਾ। ਇਹ ਤੁਸੀਂ ਭੁੱਲ ਜਾਓ ਵੀ ਤੁਸੀਂ ਮਤਲਬ ਇਹ ਗੱਲਾਂ, ਚੰਗੀਆਂ ਗੱਲਾਂ ਲੋਕਾਂ 'ਚ ਆਈਂ ਆਜ਼ਾਦੀ ਦੇ ਨਾਲ ਰੱਖ ਸਕੋਗੇ। ਪਤਾ ਨਹੀਂ ਕਦੋਂ ਕਿਸੇ ਦੀ ਆਵਾਜ਼ ਨੂੰ ਦਬਾ ਦਿੱਤਾ ਜਾਣਾ। ਸੋ ਇਸ ਕਰਕੇ ਚੰਗੀਆਂ ਗੱਲਾਂ ਲੋਕਾਂ ਦੇ ਵਿੱਚ ਰੱਖਣੀਆਂ, ਲੋਕਾਂ ਦੇ ਨਾਲ ਚੰਗੇ ਵਿਚਾਰ ਪੇਸ਼ ਕਰਨੇ, ਇਹ ਸਾਡੀ ਮਾਨਸਿਕਤਾ ਹੋਣੀ ਚਾਹੀਦੀ ਆ। ਇਹ ਜਿਹੜੀਆਂ ਅਸ਼ਲੀਲ ਵਗੈਰਾ ਵੀਡੀਓ ਪਾਤੀਆਂ ਜਾਂ ਹੋਰ, ਇਹਨਾਂ ਦੇ ਨਾਲ ਨਾ ਤਾਂ ਲੋਕਾਂ ਦੇ ਢਿੱਡ ਭਰਨੇ ਨੇ, ਨਾ ਲੋਕਾਂ ਦੇ ਭਖਦੇ ਮਸਲੇ ਹੱਲ ਹੋਣੇ ਨੇ। ਇਹ ਤਮਾਸ਼ਾ ਵਾ। ਚਾਰ ਦਿਨ ਦੇਖੋ, ਮੈਂ ਇੱਕ ਗੱਲ ਦੱਸ ਦਿੰਦਾ, ਸਮਾਂ ਹੋ ਚੱਲਿਆ, ਵੀ ਤੁਸੀਂ ਜੋ ਮਰਜ਼ੀ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿਓ, ਮਾਨਸਿਕਤਾ ਕੀ ਹੋ ਗਈ ਦੁਨੀਆ ਦੀ? ਇੱਕ ਦਿਨ, ਦੋ ਦਿਨ, ਹੱਦ ਕੋਈ ਚਾਰ ਦਿਨ ਚੇਤੇ ਰੱਖਦਾ ਇਹਨਾਂ ਗੱਲਾਂ ਨੂੰ। ਰਾਤ ਗਈ ਬਾਤ ਗਈ। ਭੁੱਲ ਜਾਓ ਵੀ ਤੁਸੀਂ ਇਹਦੇ ਨਾਲ ਕਿਸੇ ਦੀ, ਬਹੁਤ ਦੁਨੀਆ ਹੋ ਗਈ ਇਹੋ ਜਿਹੀ ਗਈ। ਦੁਨੀਆ ਤਾਂ ਖੁਦ ਹੀ ਬਦਨਾਮ ਆ ਸਾਰੀ, ਤੁਸੀਂ ਇਹਦੇ 'ਚ ਕਿਸੇ ਦੀ ਕੀ ਬਦਨਾਮੀ ਕਰ ਲਓਗੇ? ਸੋ ਇਸ ਕਰਕੇ ਚੰਗੀਆਂ ਗੱਲਾਂ ਸਮਾਜ ਦੇ ਵਿੱਚ ਰੱਖੋ। ਚੰਗੇ ਸਮਾਜ ਦੀ ਸਿਰਜਣਾ ਲਈ ਸਾਰਿਆਂ ਨੂੰ ਹੀ ਸੁਹਿਰਦਤਾ ਦੇ ਨਾਲ ਸੋਚਣ ਦੀ ਲੋੜ ਆ। ਸੋ ਇਹ ਸਾਡੀ ਇਸ ਟੌਪਿਕ ਤੇ ਅੱਜ ਦੀ ਗੱਲਬਾਤ ਸੀ। ਅੱਗੇ ਡਾਕਟਰ ਸਾਹਿਬ ਜੋ ਵੀ ਦੱਸਣਾ ਚਾਹਣ।
ਦਰਸ਼ਕੋ, ਇਹ ਸਨ ਭਾਈ ਮਨਜੀਤ ਸਿੰਘ ਮੰਡ, ਜੋ ਅਸੀਂ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਸਮਾਜ ਦੇ ਨਾਲ ਜੁੜੀਆਂ ਜਿਹੜੀਆਂ ਵਿਚਾਰ ਚਰਚਾ ਲੈ ਕੇ ਤੁਹਾਡੀ ਕਚਹਿਰੀ ਵਿੱਚ ਆ ਰਹੇ ਹਾਂ। ਜਿਵੇਂ ਅਸੀਂ ਗੱਲ ਕਲੀਅਰ ਕਰਤੀ, ਅਸੀਂ ਉਹਨਾਂ ਦੀ ਵੀਡੀਓ ਤੋਂ ਕੀ ਲੈਣਾ, ਕਿਉਂਕਿ ਸਾਨੂੰ ਤਾਂ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ। ਜੇ ਸਰਕਾਰ ਨੂੰ ਘੇਰਨਾ, ਉਹਨਾਂ ਦੀਆਂ ਵੀਡੀਓ ਪਾ ਕੇ ਨਾ ਘੇਰੋ, ਸਰਕਾਰ ਨੂੰ ਮੁੱਦਿਆਂ ਤੇ ਘੇਰੋ। ਕਿੰਨੇ ਮੁੱਦੇ ਆ, ਕਿੰਨੀਆਂ ਪੰਜਾਬ ਦੇ ਵਿੱਚ ਅਨੇਕਾਂ ਲੁੱਟ ਖੋਹ, ਗੁੰਡਾਗਰਦੀ, ਕਤਲ ਹੋ ਰਹੇ ਆ, ਉਹ ਮੁੱਦੇ ਸਰਕਾਰ ਕੋਲ ਲੈ ਕੇ ਜਾਣ ਦੀ ਲੋੜ ਆ। ਪੰਜਾਬ ਦੇ ਸੁਰੱਖਿਆ ਦੇ ਪ੍ਰਬੰਧ ਪੂਰੇ ਮਜ਼ਬੂਤ ਕੀਤੇ ਜਾਣ। ਪੰਜਾਬ ਦੀਆਂ ਸੜਕਾਂ ਦਾ ਬੁਰਾ ਹਾਲ ਆ, ਕਿਉਂਕਿ ਮੈਂ ਪੰਜਾਬ ਦੀ ਗੱਲ ਛੱਡ ਕੇ ਜੇ ਮੈਂ ਜਿੱਥੇ ਅਸੀਂ ਬੈਠੇ ਹਾਂ ਅੱਖੀਂ ਦੇਖਿਆ ਉਹ ਗੱਲ ਕਰੀਏ, ਜਿਹੜੀ ਸਿੱਧਾ ਬੇਟ ਤੋਂ ਕਿਸ਼ਨਪੁਰ ਨੂੰ ਸੜਕ ਜਾਂਦੀ ਆ, ਉਹ ਸੜਕ ਦਾ ਥਾਂ ਥਾਂ ਟੁੱਟੀ ਹੋਈ ਆ, ਲੋਕਾਂ ਦੇ ਵਾਹਨਾਂ ਦੇ ਭਾਰੀ ਨੁਕਸਾਨ ਹੋ ਰਹੇ ਆ, ਕਈ ਵੀ ਹਾਦਸੇ ਵਾਪਰ ਚੁੱਕੇ ਆ। ਜੇ ਸਿੱਧਾ ਬੇਟ ਤੋਂ ਲੁਹਾਣੇ ਦੀ ਸੜਕ ਜਾਂਦੀ ਜਿਹੜੀ ਉਹਦੀ ਗੱਲ ਕਰੀਏ ਤਾਂ ਉਹ ਥਾਂ ਥਾਂ ਤੋਂ ਸੜਕ ਟੁੱਟੀ ਹੋਈ ਆ, ਲੋਕਾਂ ਦੇ ਭਾਰੀ ਨੁਕਸਾਨ ਹੋ ਰਹੇ ਆ, ਨਿੱਤ ਆਏ ਦਿਨ ਹਾਦਸੇ ਵਾਪਰ ਰਹੇ ਆ। ਹੁਣ ਪਿਛਲੇ ਦਿਨੀਂ ਸਾਡੇ ਹਲਕਾ ਦਾਖਾ ਦੇ ਜਿਹੜੇ ਵਿਧਾਇਕ ਆ ਸਰਦਾਰ ਮਨਪ੍ਰੀਤ ਸਿੰਘ ਇਆਲੀ, ਉਹਨਾਂ ਨੇ ਇੱਕ ਵੱਡਾ ਉਪਰਾਲਾ ਕਰਦੇ ਹੋਏ ਜਿਹੜੀ ਸੜਕ ਨੂੰ ਪੈਚ ਵਰਕ ਕਰਨ ਦਾ ਜਿਹੜਾ ਉਪਰਾਲਾ ਕੀਤਾ, ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਆ, ਕਿਉਂਕਿ ਸਾਨੂੰ ਅਜਿਹੇ ਮੁੱਦੇ ਜਨਤਕ ਕਚਹਿਰੀ ਵਿੱਚ ਲੈ ਕੇ ਆਉਣ ਦੀ ਲੋੜ ਆ, ਨਾ ਕਿ ਕਿਸੇ ਦੀ ਨਿੱਜੀ ਜ਼ਿੰਦਗੀ ਖਰਾਬ ਕਰਨ ਦੀ ਲੋੜ ਆ। ਕਿਉਂਕਿ ਮੁੱਦੇ ਬਹੁਤ ਆ, ਜੇ ਘੇਰਨਾ ਤਾਂ ਸਰਕਾਰ ਨੂੰ ਅਜਿਹੇ ਮੁੱਦਿਆਂ 'ਤੇ ਘੇਰੋ ਤਾਂ ਕਿ ਸਰਕਾਰ ਜਿਹੜੀ ਉਹ ਜਾਗਦੀ ਰਹੇ, ਲੋਕਾਂ ਨਾਲ ਜੁੜੇ ਮੁੱਦਿਆਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇ। ਅਸੀਂ ਆਉਣ ਵਾਲੇ ਸਮੇਂ 'ਚ ਅਜਿਹੇ ਵਿਚਾਰ ਚਰਚਾ ਲੈ ਕੇ ਫੇਰ ਤੁਹਾਡੀ ਕਚਹਿਰੀ ਵਿੱਚ ਪੇਸ਼ ਹੁੰਦੇ ਰਵਾਂਗੇ। ਤੇ ਆਪਣੀ ਰਾਏ ਦੇ ਮੁਤਾਬਕ ਕਮੈਂਟ ਜ਼ਰੂਰ ਕਰੋ ਜੀ, ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਸਾਨੂੰ ਹੌਸਲਾ ਮਿਲਦਾ। ਜਿੱਥੇ ਸਾਡੇ 'ਚ ਕਮੀ ਪੇਸ਼ੀ ਆ, ਸਾਨੂੰ ਕਮੀ ਪੇਸ਼ੀ ਕਮੈਂਟਾਂ ਰਾਹੀਂ ਦੱਸੋ ਜੀ, ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਕਹਿਤਾ, ਅਸੀਂ ਕੋਈ ਬੜੇ ਜ਼ਿਆਦਾ ਪੜ੍ਹੇ ਲਿਖੇ ਜਾਂ ਬੁੱਧੀਜੀਵੀ ਤਾਂ ਨਹੀਂ, ਪਰ ਫਿਰ ਵੀ ਤੁਹਾਡੇ ਸਹਿਯੋਗ ਦੇ ਨਾਲ ਜਨਤਾ ਦੀ ਕਚਹਿਰੀ ਵਿੱਚ ਕੁਝ ਮੁੱਦੇ ਜਿਹੜੇ ਲੈ ਕੇ ਆ ਰਹੇ ਹਾਂ। ਤੇ ਜਦੋਂ ਤੁਸੀਂ ਸਾਡੀ ਗਲਤੀ ਕੱਢਦੇ ਆ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ। ਹੋ ਸਕਦਾ ਕੋਈ ਇਨਸਾਨ ਗਲਤੀਆਂ ਦਾ ਪੁਤਲਾ ਵਾ, ਕਿਉਂਕਿ ਅਸੀਂ ਪਹਿਲਾਂ ਵੀ ਮਾਫੀ ਮੰਗ ਲੈਂਦੇ ਹੁੰਦੇ ਹਾਂ। ਜੇ ਭਾਈ ਸਾਥੋਂ ਕੋਈ ਸ਼ਬਦ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤੇ ਅਸੀਂ ਭਾਈ ਮਾਫੀ ਮੰਗਦੇ ਹਾਂ। ਤੇ ਸਾਨੂੰ ਕਮੈਂਟ ਰਾਹੀਂ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਤੇ ਹੁਣ ਦੇਖਦੇ ਹਾਂ ਵੀ ਦਰਸ਼ਕ ਕਿੰਨਾ ਇਸ ਵੀਡੀਓ ਨੂੰ ਪਸੰਦ ਕਰਕੇ ਆਪਣੇ ਵਿਚਾਰ ਦਿੰਦੇ ਆ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਤੇ ਮੰਡ ਨਿਊਜ਼ ਪੰਜਾਬ ਚੈਨਲ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।